SGPC Sarbat Khalsa ਦਾ ਦੂਜਾ ਰੂਪ। SGPC ਪ੍ਰਧਾਨ ਜਥੇਦਾਰ ਅਵਤਾਰ ਸਿੰਘ ਦੇ ਇਸ ਬਿਆਨ ਨਾਲ Dal Khalsa ਸਹਿਮਤ ਨਹੀਂ ਹੈ। Dal Khalsa ਮੁਤਾਬਕ ਇਹ ਤੁਲਨਾ ਅਰਥਹੀਣ ਹੈ, ਕਿਉਂਕਿ SGPC ਚੋਣਾਂ ਵੇਲੇ ਵਰਤਦਾ ਹੈ ਅਨੈਤਿਕ ਤਰੀਕੇ।
ਸ਼੍ਰੋਮਣੀ ਕਮੇਟੀ ਦਾ ਜਿਹੜਾ ਪ੍ਰਧਾਨ ਹੈਗੇ ਨੇ ਜਥੇਦਾਰ ਅਵਤਾਰ ਸਿੰਘ ਮੱਕੜ ਜੀ, ਇਹਨਾਂ ਨੇ ਜਿਹੜਾ ਤਰਕ ਦਿੱਤਾ ਹੈ ਕਿ ਸ਼੍ਰੋਮਣੀ ਕਮੇਟੀ ਹੀ ਅੱਜ ਦੀ ਸਰਬੱਤ ਖਾਲਸਾ, ਇਹ ਤਰਕ ਠੀਕ ਨਹੀਂ ਹੈ, ਇਹ ਗਲਤ ਗੱਲ ਹੈ। ਮਤਲਬ ਉਹ ਗੱਲ ਨੂੰ ਮਤਲਬ ਜਿਹੜਾ ਇੱਕ ਪੁਰਾਤਨ ਸੰਸਥਾ ਸੀ ਔਰ ਜਿਹੜੀ ਸ਼੍ਰੋਮਣੀ ਕਮੇਟੀ ਹੈ, ਇਹਦੇ 'ਚ ਇੱਕ ਫਰਕ ਹੈ। ਸ਼੍ਰੋਮਣੀ ਕਮੇਟੀ ਇਲੈਕਸ਼ਨ ਵਿੱਚ ਚੁਣੀ ਹੋਈ ਇੱਕ ਜਮਾਤ ਹੈ। ਅੱਜ ਦੇ ਯੁੱਗ ਵਿੱਚ ਸ਼੍ਰੋਮਣੀ ਕਮੇਟੀ ਸਭ ਤੋਂ ਵੱਡੀ ਸਿੱਖਾਂ ਦੀ ਸੰਸਥਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਉਹ ਬਹੁਤ ਸਾਰੇ ਜਿਹੜੀਆਂ ਸੰਸਥਾਵਾਂ ਹੋਰ ਵੀ ਨੇ, ਪਰ ਸ਼੍ਰੋਮਣੀ ਕਮੇਟੀ ਅਹਿਮ ਹੈ ਔਰ ਸਭ ਤੋਂ ਅੱਗੇ ਔਰ ਵੱਡੀ ਸੰਸਥਾ ਹੈ। ਪਹਿਲੀ ਪ੍ਰੋਬਲਮ ਤੇ ਹੈ ਕਿ ਇਹ ਸਾਰੇ ਸਿੱਖਾਂ ਦੀ ਨੁਮਾਇੰਦਗੀ ਨਹੀਂ ਕਰਦੇ। ਦੂਸਰੀ ਗੱਲ ਹੈਗੀ ਹੈ ਕਿ ਚੋਣਾਂ ਜਿਸ ਤਰੀਕੇ ਦੇ ਨਾਲ ਹੁੰਦੀਆਂ ਨੇ, ਮਤਲਬ ਅਨੈਤਿਕ ਤਰੀਕੇ ਵਰਤੇ ਜਾਂਦੇ ਨੇ, ਪੈਸਾ, ਸ਼ਰਾਬ, ਭੁੱਕੀ, ਇਹ ਸਾਰੀਆਂ ਚੀਜ਼ਾਂ ਦੇ ਕੇ ਲੋਕਾਂ ਦੀ ਵੋਟ ਖਰੀਦੀ ਜਾਂਦੀ ਹੈ। ਪਹਿਲਾਂ ਵੋਟ ਬਣਾਉਣ ਲੱਗੇ ਆਪਣਿਆਂ ਦੀ ਬਣਾਈ ਜਾਂਦੀ ਹੈ। ਤੀਸਰੀ ਗੱਲ ਹੈਗੀ ਕਿ ਬਹੁਤ ਸਾਰਾ ਸਿੱਖ ਜਗਤ ਜਿਹੜਾ ਉਹ ਇਹਨਾਂ ਵੋਟਾਂ ਤੋਂ, ਇਹਨਾਂ ਚੋਣਾਂ ਤੋਂ ਦੂਰ ਰਹਿੰਦਾ ਹੈ। ਉਹਦਾ ਇੰਟਰਸਟ ਨਹੀਂ ਹੈ ਸ਼੍ਰੋਮਣੀ ਕਮੇਟੀ ਦੇ ਚੋਣਾਂ ਦੇ ਵਿੱਚ ਹਿੱਸਾ ਲੈਣ ਦਾ। ਔਰ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਨੇ ਉਹਨਾਂ ਨੂੰ ਵੀ ਅਕਾਲੀ ਦਲ ਟਿਕਟਾਂ ਦਿੰਦਾ ਔਰ ਇਸ ਕਰਕੇ ਅਕਾਲੀ ਦਲ ਦੀ ਜਿਹੜੀ ਅਰਾਜਕਤਾ ਹੈ, ਮੋਨੋਪੋਲੀ ਇਹਦੇ ਤੇ ਬਣੀ ਰਹਿੰਦੀ ਹੈ। ਕਈ ਅਨੈਤਿਕ ਢੰਗ ਦੇ ਨਾਲ ਵੋਟਾਂ ਲੈ ਕੇ ਚੁਣੇ ਹੋਏ ਬੰਦੇ ਸਰਬੱਤ ਖਾਲਸਾ ਵਰਗੀ ਇੱਕ ਇਤਿਹਾਸਕ ਪਵਿੱਤਰ ਸੰਸਥਾ ਦੇ ਉਹਨਾਂ ਨੂੰ ਇੱਕ ਦੂਜੇ ਦੇ ਬਰਾਬਰ ਕਹਿਣਾ, ਤੁਲ ਕਰਨਾ ਗਲਤ ਹੈ। ਮਤਲਬ ਇਹ ਐਵੇਂ ਅਰਥਹੀਨ ਗੱਲ ਹੈ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.